ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆਪਣੇ ਤੁਹਾਨੂੰ ਜਿਹੜੇ ਮੇਰੇ ਫਰੂਟ ਪਲਾਂਟ ਲੱਗੇ ਹੋਏ ਆ, ਉਸ ਅੱਧੇ ਦਿਖਾਉਂਗੀ ਮੈਂ, ਕਿਉਂਕਿ ਇੱਕ ਵੀਡੀਓ ਦੇ ਵਿੱਚ ਪੂਰੇ ਤਾਂ ਨਹੀਂ ਆਣੇ। ਇਹ ਸਭ ਤੋਂ ਪਹਿਲਾਂ ਆਪਣਾ ਲੱਗਾ ਹੋਇਆ ਜੀ ਇਹ ਨਿੰਬੂ ਦਾ ਪਲਾਂਟ, ਸੀਡਲੈਸ ਨਿੰਬੂ ਆ ਇਹ ਵਾਲਾ। ਇਹ ਹਰ ਮੌਸਮ ਦੇ ਵਿੱਚ ਹੀ ਲੱਗੇ ਰਹਿੰਦੇ ਆ। ਇੱਧਰ ਮੇਰੇ ਹੈਗੇ G9 ਬਨਾਨਾ ਤੇ ਰੈੱਡ ਬਨਾਨਾ, ਇਹ ਦੋਨੇ ਮਿਕਸ ਲਗਾਏ ਹੋਏ ਮੈਂ। ਤੇ ਹਵਾ ਕਾਫੀ ਚੱਲੀ ਹੈ, ਇਸ ਕਰਕੇ ਨਾ ਇਹਨਾਂ ਦੀ ਹਾਲਤ ਵਿਚਾਰਿਆਂ ਦੀ ਦੇਖੋ ਇਸ ਤਰ੍ਹਾਂ ਦੀ ਹੋ ਗਈ ਆ। ਤੇ ਵਾਈਟ ਜਾਮੁਨ ਤਾਂ ਆਪਣੇ ਬਹੁਤ ਜ਼ਿਆਦਾ ਲੱਗਾ ਸੀ, ਪਰ ਉਹੀ ਕਿਉਂਕਿ ਐਤਕੀ ਹਨੇਰੀਆਂ ਬਹੁਤ ਜ਼ਿਆਦੀਆਂ ਆਈਆਂ ਪੰਜਾਬ ਦੇ ਵਿੱਚ, ਤੇ ਫਰੂਟ ਮੈਨੂੰ ਲੱਗਦਾ ਵੀ ਬਚੂਗਾ ਨਹੀਂ। ਇਸ ਤਰ੍ਹਾਂ ਦੇਖੋ, ਇਹ ਬਿਲਕੁਲ ਫਰੂਟ ਜਿਹੜਾ ਉਹ ਬਿਲਕੁਲ ਲਾਗਿਓਂ ਲੱਥ ਚੁੱਕਾ ਤੇ ਕੋਈ ਕੋਈ ਇਸ ਤਰ੍ਹਾਂ ਫਲਾਵਰ ਜਿਹੜਾ ਉਹ ਹੈਗਾ ਵਾ। ਇਹ ਮੇਰਾ 3 ਸਾਲ ਦਾ ਲਗਭਗ ਬੂਟਾ ਜਿਹੜਾ ਹੋ ਚੁੱਕਿਆ ਜਾਮੁਨ ਦਾ। ਇਸ ਤੋਂ ਅੱਗੇ ਆਪਾਂ ਆ ਜਾਂਦੇ ਆ ਜੀ ਕਸ਼ਮੀਰੀ ਨਾਖ। ਕਸ਼ਮੀਰੀ ਨਾਖ ਅਸੀਂ ਬੂਟਾ ਨਹੀਂ ਲਿਆਏ ਸੀ, ਲਿਆਂਦਾ ਅਸੀਂ ਬੱਗੂ ਗੋਸ਼ੇ ਦਾ ਸੀ, ਪਰ ਇਹ ਕਸ਼ਮੀਰੀ ਨਾਖ ਨਿਕਲ ਆਈ ਹੈ, ਕਿਉਂਕਿ ਇਹਨਾਂ ਦੇ ਪੱਤਿਆਂ ਦੇ ਵਿੱਚ ਜ਼ਿਆਦਾ ਫਰਕ ਨਹੀਂ ਹੁੰਦਾ। ਇਹ ਦੇਖੋ, ਮੈਂ ਤੁਹਾਨੂੰ ਫਰੂਟ ਦਿਖਾਨੀ ਆ। ਇਹ ਦੇਖੋ, ਇਹ ਕਸ਼ਮੀਰੀ ਨਾਖ ਆ। ਦੇਖੋ, ਇਹ ਕਸ਼ਮੀਰੀ ਨਾਖ ਆ ਤੇ ਇਹਦੇ ਪੱਤੇ ਵੀ ਤੁਸੀਂ ਦੇਖੋ, ਤੇ ਮੈਂ ਤੁਹਾਨੂੰ ਜਿਹੜੀ ਨਾਖ, ਪੱਥਰ ਨਾਖ ਆ, ਉਹਦੇ ਵੀ ਪੱਤੇ ਦਿਖਾਨੀ ਆ। ਤੁਸੀਂ ਪਹਿਚਾਣ ਨਹੀਂ ਸਕੋਗੇ ਕਿ ਪੱਤਿਆਂ ਦੇ ਵਿੱਚ ਕੋਈ ਵੀ ਜਿੱਦਾਂ ਫਰਕ ਆ, ਉਹ ਨਹੀਂ ਹੁੰਦਾ। ਇਹ ਆ ਗਈ ਜੀ ਪੱਥਰ ਨਾਖ, ਜਿਹਨੂੰ ਆਪਾਂ ਆਮ ਤੌਰ ਤੇ ਪੰਜਾਬ ਦੇ ਵਿੱਚ ਨਾਖਾਂ ਕਹਿ ਦਿੰਦੇ ਆ। ਇਹ ਦੇਖੋ, ਨਾਖਾਂ ਲੱਗੀਆਂ ਹੋਈਆਂ। ਨਾਖਾਂ ਦੀ ਫਰੂਟਿੰਗ ਐਤਕੀ ਸੈਕਿੰਡ ਟਾਈਮ ਹੋਈ ਆ। ਪਿਛਲੀ ਵਾਰੀ ਵੀ 4-5 ਲੱਗੀਆਂ ਸੀ, ਪਰ ਇਸ ਵਾਰ ਜਿਹੜੀਆਂ ਨਾਖਾਂ ਆ ਉਹ ਆਪਣੀਆਂ ਜ਼ਿਆਦੀਆਂ ਲੱਗੀਆਂ। ਤੇ ਇਹ ਦੇਖੋ, ਇੱਧਰ ਪੰਛੀਆਂ ਨੇ ਵੀ ਜਿਹੜੀਆਂ ਟੁੱਕਣੀਆਂ ਆ ਉਹ ਸਟਾਰਟ ਕਰ ਦਿੱਤੀਆਂ ਆ। ਤੇ ਜੇ ਇਹਨਾਂ ਨੂੰ ਆਪਾਂ ਨਹੀਂ ਬੰਨਿਆ ਤੇ ਮੈਨੂੰ ਲੱਗਦਾ ਵੀ ਆਪਣੇ ਖਾਣ ਨੂੰ ਤਾਂ ਇੱਕ ਵੀ ਨਹੀਂ ਰਹਿ ਜਾਣੀ। ਇਸ ਕਰਕੇ ਮੈਂ ਇਹਨਾਂ ਤੇ ਹੁਣ ਥੋੜੇ ਜਿਹੜੇ ਆਪਣੇ ਆ ਕਵਰ ਆ ਉਹ ਚੜਾਨੀ ਆ ਉੱਤੇ। ਇਹ ਦੇਖੋ ਇੱਧਰ, ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦਿਖਾਨੀ ਆ ਜੀ ਫਾਲਸੇ ਦਾ ਬੂਟਾ, ਜਿਹੜੇ ਫਾਲਸੇ ਵੀ ਆਪਣੇ ਹੁਣ ਪੱਕ ਰਹੇ ਨੇ। ਇਹ ਦੇਖੋ ਇੱਧਰ, ਪਰ ਇਹ ਫਾਲਸੇ ਦਾ ਸਾਈਜ਼ ਬਹੁਤ ਜ਼ਿਆਦਾ ਛੋਟਾ ਆ। ਪਤਾ ਨਹੀਂ ਇਹ ਕਿਹੜੀ ਵੈਰਾਈਟੀ ਨਿਕਲ ਆਈ ਆ, ਮੈਨੂੰ ਮਤਲਬ ਵੈਰਾਈਟੀ ਵਧੀਆ ਨਹੀਂ ਲੱਗੀ। ਮੈਂ ਇਹਨੂੰ ਇਸੇ ਸਾਲ ਹੀ ਦੇਖਣਾ ਆ, ਅਗਰ ਜੇ ਨਹੀਂ ਵਧੀਆ ਹੋਈ ਤਾਂ ਫਿਰ ਮੈਂ ਪੱਟ ਦੇਣਾ। ਤੁਸੀਂ ਵੀ ਜਦੋਂ ਕੋਈ ਫਾਲਸੇ ਦਾ ਬੂਟਾ ਲਿਆਓ ਤਾਂ ਉੱਥੋਂ ਫਰੂਟ ਲੱਗੇ ਵਾਲਾ ਦੇਖ ਕੇ ਲਿਆਓ, ਨਹੀਂ ਤਾਂ 3-4 ਸਾਲ ਸਾਂਭਣਾ ਪੈਂਦਾ, ਉਸ ਤੋਂ ਬਾਅਦ ਫਿਰ ਆਪਾਂ ਨੂੰ ਇਹ ਪੱਟਣਾ ਪੈਂਦਾ। ਲੱਗੇ ਤਾਂ ਬਹੁਤ ਜ਼ਿਆਦਾ ਆ ਦੇਖੋ ਤੁਸੀਂ, ਪਰ ਸਾਈਜ਼ ਇਹਦਾ ਫਾਲਸੇ ਦਾ ਇੰਨਾ ਕੁ ਜਿੰਨਾ ਕੁ ਆਪਣੇ ਪੰਜਾਬ ਦੇ ਵਿੱਚ ਪੀਲੂ ਨਹੀਂ ਲੱਗਦੇ, ਬਲੈਕ ਬਲੈਕ ਕਲਰ ਦੇ ਆਮ ਹੀ ਖੇਤਾਂ ਦੇ ਵਿੱਚ ਉੱਗੇ ਹੁੰਦੇ ਆ, ਓਡਾ ਓਡਾ ਸਾਈਜ਼ ਆ ਇਹਦਾ ਦੇਖੋ ਤੁਸੀਂ। ਜਾਂ ਤਾਂ ਬਰਸਾਤ ਨਹੀਂ ਹੋਈ ਤਾਂ ਹੋ ਸਕਦਾ ਵੀ ਗਰਮੀ ਦਾ ਕਰਕੇ ਵੀ ਹੋ ਸਕਦਾ ਵੀ ਜ਼ਿਆਦਾ ਵੱਡਾ ਨਾ ਹੋਇਆ ਹੋਵੇ, ਪਰ ਕਿਉਂਕਿ ਇਹ ਪੱਕ ਵੀ ਰਹੇ ਨੇ ਇੱਧਰ ਦੇਖੋ ਇਸ ਤਰ੍ਹਾਂ, ਤੇ ਸਾਈਜ਼ ਇਹਨਾਂ ਦਾ ਜਿਹੜਾ ਉਹ ਬਹੁਤ ਛੋਟਾ ਆ।
ਇਹਦੇ ਨਾਲ ਹੀ ਇੱਧਰ ਮੇਰੇ ਕੋਲ ਨਿੰਬੂ ਦੇ ਬੂਟੇ ਨੇ। ਇੱਥੇ ਮੈਂ ਦੋ ਨਿੰਬੂ ਦੀ ਵੈਰਾਈਟੀ ਲਗਾਈ ਹੋਈ ਆ ਇਕੱਠੀ। ਇਹ ਵਾਲੇ ਨਿੰਬੂ ਦਾ ਤੇ ਮੈਨੂੰ ਨਹੀਂ ਪਤਾ ਕਿ ਕਿਹੜਾ ਨਿੰਬੂ ਆ, ਪਰ ਇਹ ਜਿਹੜਾ ਇੱਧਰ ਮੈਂ ਨਿੰਬੂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਮੇਰੇ ਵਾਸਤੇ ਬਹੁਤ ਸਪੈਸ਼ਲ ਆ। ਇਹ ਸਪੈਸ਼ਲ ਇਸ ਕਰਕੇ ਆ ਕਿਉਂਕਿ ਇਹ ਬਹੁਤ ਜ਼ਿਆਦਾ ਪੁਰਾਣੀ ਵੈਰਾਈਟੀ ਆ ਤੇ ਬਿਲਕੁਲ ਦੇਸੀ ਵੈਰਾਈਟੀ ਆ। ਅੱਜ ਕੱਲ੍ਹ ਤਾਂ ਇਹ ਵੈਰਾਈਟੀ ਸ਼ਾਇਦ ਮੈਨੂੰ ਲੱਗਦਾ ਵੀ ਦੇਖਣ ਨੂੰ ਵੀ ਨਹੀਂ ਮਿਲਣੀ। ਇਹ ਮੇਰੀ ਦਾਦੀ ਜੀ ਨੇ 45-46 ਸਾਲ ਪਹਿਲਾਂ ਸਾਡੇ ਮੇਰੇ ਮੰਮੀ ਡੈਡੀ ਕੇ ਘਰੇ ਇਹ ਬੂਟਾ ਲਗਾਇਆ ਸੀ ਨਿੰਬੂ ਦਾ, ਤੇ ਉੱਥੋਂ ਮੈਂ ਇਹਦੀ ਕਟਿੰਗ ਲੈ ਕੇ ਆਈ ਸੀਗੀ ਨਿੰਬੂ ਦੀ। ਇਹਨੂੰ ਸਾਲ ਹੋ ਗਿਆ ਮੇਰੇ ਕੋਲ ਲੱਗੇ ਨੂੰ। ਤੇ ਇਸ ਤਰ੍ਹਾਂ ਦੇਖੋ ਇਹਦੇ ਐਤਕੀਂ ਨਿੰਬੂ ਜਿਹੜੇ ਆ ਉਹ ਲੱਗੇ ਆ। ਜਦੋਂ ਇਹ ਪੱਕ ਜਾਣਗੇ ਫਿਰ ਮੈਂ ਤੁਹਾਨੂੰ ਦਿਖਾਉਂਗੀ। ਇਹ ਨਿੰਬੂ ਅਚਾਰ ਪਾਉਣ ਵਾਸਤੇ ਬਹੁਤ ਜ਼ਿਆਦਾ ਟੇਸਟੀ ਆ, ਤੇ ਜਿਹੜਾ ਇਹਦਾ ਨਿੰਬੂ ਦਾ ਟੇਸਟ ਆ ਉਹ ਤੋਂ ਮਤਲਬ ਕਿ ਅਬ ਮੈਂ ਆਮ ਕਿਸੇ ਵੀ ਨਿੰਬੂ ਦਾ ਇੱਦਾਂ ਦਾ ਟੇਸਟ ਨਹੀਂ ਦੇਖਿਆ। ਬਹੁਤ ਅਲੱਗ ਟਾਈਪ ਦਾ ਇਹਦਾ ਜਿਹੜਾ ਉਹ ਟੇਸਟ ਆ ਇਸ ਨਿੰਬੂ ਦਾ। ਇਹ ਦੇਸੀ ਵੈਰਾਈਟੀ ਆ, ਬਹੁਤ ਜ਼ਿਆਦਾ ਪੁਰਾਣੀ ਵੈਰਾਈਟੀ ਆ, ਤੇ ਮੈਂ ਅੱਗੇ ਵਾਸਤੇ ਜਿਹੜਾ ਇਹਨੂੰ ਸਾਂਭ ਲਿਆ, ਕਿਉਂਕਿ ਸਾਡੇ ਉੱਥੇ ਵੀ ਹਲੇ ਬੂਟਾ ਹੈਗਾ ਤਾਂ ਹੈ ਵੈਸੇ, ਪਰ ਬਹੁਤ ਜ਼ਿਆਦਾ ਪੁਰਾਣਾ ਹੋ ਚੁੱਕਾ, ਲਗਭਗ 45-46 ਸਾਲ ਉਸ ਬੂਟੇ ਲੱਗੇ ਨੂੰ ਹੋ ਚੁੱਕੇ ਨੇ। ਤੇ ਇਹ ਮੈਂ ਹੁਣ ਗਾਂਹ ਤੋਂ ਇਹਨੂੰ ਜਿਹੜਾ ਆ ਉਹ ਸੇਵ ਕਰ ਲਿਆ ਬੂਟਾ ਲਗਾ ਕੇ। ਇੱਧਰ ਆਪਣੇ ਲੱਗੇ ਹੋਏ ਜੀ, ਇੱਧਰ ਪਪੀਤੇ ਵੀ ਲੱਗੇ ਹੋਏ। ਦੇਖੋ ਆਪਣੇ ਪਪੀਤਿਆਂ ਦੇ ਤਿੰਨ ਬੂਟੇ ਆ, ਦੋ ਮੇਰੇ ਖਰਾਬ ਹੋ ਗਏ ਬੂਟੇ ਤੇ ਤਿੰਨ ਹਜੇ ਵੀ ਹੈਗੇ ਨੇ। ਇੱਧਰ ਇਹ ਮੇਰਾ ਅਨਾਰ ਆ, ਅਨਾਰ ਦਾ ਮੈਨੂੰ ਨਾਮ ਨਹੀਂ ਪਤਾ ਕਿਉਂਕਿ ਇਹਨੂੰ ਇਸ ਵਾਰ ਫਸਟ ਟਾਈਮ ਹੀ ਜਿਹੜਾ ਫਲ ਆ ਉਹ ਲੱਗਾ ਵਾ। ਪਿਛਲੇ ਸਾਲ ਵੀ ਲੱਗੇ ਸੀ ਦੋ ਤਿੰਨ ਫਰੂਟ ਤੇ ਵਧੀਆ ਸੀ, ਬਹੁਤ ਮਿੱਠੇ ਸੀ ਤੇ ਬਿਲਕੁਲ ਵੀ ਜਿਹੜੇ ਵਿੱਚ ਸੀਡ ਆ ਉਹ ਨਹੀਂ ਸੀ ਹੈਗੇ। ਇਸ ਤਰ੍ਹਾਂ ਦੇਖੋ ਇਹ ਹੋ ਚੱਲੇ ਆ ਤੇ ਬਿਲਕੁਲ ਜਿਹੜੇ ਆ ਇਹ ਲਾਲ ਕਲਰ ਦੇ ਫਰੂਟ ਆ, ਇਹਨਾਂ ਦੇ ਫਲ ਹੋ ਜਾਂਦੇ ਆ ਪੱਕ ਕੇ। ਇਸ ਵਾਰ ਕਾਫੀ ਇਹਨੂੰ ਜਿਹੜੀ ਆ ਫਰੂਟਿੰਗ ਲੱਗੀ ਆ, ਕਿਉਂਕਿ ਆਪਾਂ ਇਹਦੀ ਸੇਵਾ ਕਾਫੀ ਕੀਤੀ, ਬੂਟੇ ਦੀ ਖਾਦ ਵਗੈਰਾ ਆਪਾਂ ਇਹਨੂੰ ਕਾਫੀ ਕਾਫੀ ਪਾਈ ਸੀਗੀ। ਤੇ ਇਹਦੇ ਨਾਲ ਹੀ ਆਪਣੇ ਇੱਧਰ ਹੈਗਾ ਜੀ ਚਕੋਤਰੇ ਦਾ ਬੂਟਾ। ਚਕੋਤਰੇ ਮੈਂ ਦੇਖਿਆ ਆਮ ਤੌਰ ਤੇ ਇੱਕ ਬੂਟੇ ਨੂੰ ਚਾਰ ਜਾਂ ਪੰਜ ਇੰਨੇ ਕੁ ਲੱਗਦੇ ਦੇਖੇ ਮੈਂ ਤਾਂ, ਇਸ ਤੋਂ ਜ਼ਿਆਦਾ ਮੈਂ ਲੱਗੇ ਹੋਏ ਨਹੀਂ ਦੇਖੇ। ਇਹ ਹਨੇਰੀਆਂ ਦੇ ਨਾਲ ਦੇਖੋ ਇਹਦੀ ਜਿਹੜੀ ਟਾਹਣੀ ਆ ਉਹ ਟੁੱਟ ਗਈ ਆ ਤੇ ਇਹ ਚਕੋਤਰਾ ਜਿਹੜਾ ਹੁਣ ਇਹ ਵੇਸਟ ਹੀ ਹੋ ਗਿਆ ਆ। ਇੱਕ ਇਹ ਲੱਗਾ ਹੋਇਆ ਤੇ ਇੱਕ ਉੱਧਰਲੀ ਸਾਈਡ ਛੋਟਾ ਜਿਹਾ ਆ, ਤੇ ਬਸ ਆ ਤਿੰਨ ਜਿਹੜੇ ਆ ਉਹ ਨੀਚੇ ਲੱਗੇ ਹੋਏ ਆ। ਜ਼ਿਆਦਾ ਚਕੋਤਰੇ ਜਿਹੜੇ ਆ ਉਹ ਨਹੀਂ ਲੱਗਦੇ, ਮੈਂ ਤਾਂ ਇੰਨੇ ਕੁ ਲੱਗਦੇ ਵੇਖੇ ਆ ਇੱਕ ਬੂਟੇ ਨੂੰ। ਇੱਧਰ ਨਾਲ ਹੀ ਆਪਾਂ ਇੱਧਰ ਜਿਹੜੇ ਆ ਉਹ ਗੰਨੇ ਲਗਾਏ ਹੋਏ ਨੇ ਕਾਫੀ ਮਾਤਰਾ ਦੇ ਵਿੱਚ। ਇੱਧਰ ਆ ਗਏ ਜੀ ਆਪਾਂ ਅੰਜੀਰ ਵਾਲੀ ਸਾਈਡ। ਇਹ ਦੇਖੋ ਕਿੰਨੀਆਂ ਜ਼ਿਆਦੀਆਂ ਅੰਜੀਰ ਲੱਗ ਰਹੀਆਂ ਆ, ਕਾਫੀ ਜ਼ਿਆਦਾ ਜਿਹੜੀ ਅੰਜੀਰ ਆ ਉਹ ਲੱਗੀ ਹੋਈ ਆ। ਇਹ 2 ਸਾਲ ਦਾ ਬੂਟਾ ਹੋ ਚੁੱਕਾ ਤੇ ਇੱਥੇ ਮੈਂ ਤਿੰਨ ਬੂਟੇ ਇਕੱਠੇ ਲਗਾਏ ਹੋਏ ਆ, ਕਿਉਂਕਿ ਉਦੋਂ ਮੈਂ ਇਕੱਠੇ ਹੀ ਲਗਾ ਤੇ ਬਾਅਦ ਚ ਮੈਂ ਕਿਹਾ ਚਲੋ ਪੱਟ ਕੇ ਫਿਰ ਕਿਤੇ ਅਲੱਗ ਕਰ ਦੂੰਗੀ, ਤੇ ਪਰ ਬਾਅਦ ਵਿੱਚ ਬੂਟੇ ਵੱਡੇ ਹੋ ਗਏ ਤੇ ਫਿਰ ਮੈਂ ਪੱਟੇ ਹੀ ਨਹੀਂ। ਇਹ ਤਿੰਨ ਬੂਟੇ ਜਿਹੜੇ ਆ ਉਹ ਇਕੱਠੇ ਹੀ ਲੱਗੇ ਹੋਏ ਆ। ਇੱਕ ਇਹ ਗੋਲ ਪੱਤੇ ਵਾਲਾ ਆ, ਇੱਕ ਇਸ ਤਰ੍ਹਾਂ ਇਹ ਫਾਈਵ ਫਿੰਗਰ ਇਹਨੂੰ ਕਹਿ ਦਿੰਦੇ ਆ, ਇਹਦਾ ਨਾਮ ਮੈਨੂੰ ਯਾਦ ਨਹੀਂ ਆ ਰਿਹਾ, ਫਾਈਵ ਫਿੰਗਰ ਵੀ ਇਹਨੂੰ ਕਹਿ ਦਿੰਦੇ ਆ। ਇਸ ਤਰ੍ਹਾਂ ਦੇ ਪੱਤੇ ਹੁੰਦੇ ਇਹਦੇ, ਜਿਸ ਤਰ੍ਹਾਂ ਫਿੰਗਰ ਆਪਣਾ ਹੱਥ ਹੋਵੇ। ਇਹਨੂੰ ਇੱਕ ਦੋ ਹੀ ਇਸ ਤਰ੍ਹਾਂ ਲੱਗੀਆਂ ਆ ਅੰਜੀਰ। ਇਹਦੀ ਰੈੱਡ ਕਲਰ ਦੀ ਹੁੰਦੀ ਇਹਦੀ ਵਾਲੀ ਅੰਜੀਰ, ਤੇ ਇਹ ਥੋੜ੍ਹੀ ਜਿਹੜੀ ਆ ਬਰਾਊਨ ਜਿਹੇ ਕਲਰ 'ਚ ਹੁੰਦੀ ਆ। ਤੇ ਜਦੋਂ ਪੱਕੀਆਂ ਇਹ ਫਿਰ ਬਿਲਕੁਲ ਇੱਕਦਮ ਹੀ ਸਾਰੀਆਂ ਜਿਹੜੀਆਂ ਉਹ ਪੱਕ ਜਾਣੀਆਂ ਆ। ਤੇ ਇਹ ਸੀ ਅੱਜ ਆਪਾਂ ਛੋਟਾ ਜਿਹਾ ਥੋੜ੍ਹਾ ਜਿਹਾ ਰਿਵਿਊ ਦਿੱਤਾ ਆਪਣੇ ਬੂਟਿਆਂ ਦਾ ਸਾਰੇ। ਇੱਧਰ ਆਪਣੇ ਡਰੈਗਨ ਫਰੂਟ ਲੱਗੇ ਹੋਏ ਨੇ ਤੇ ਇਹ ਵਾਲੇ ਫਰੂਟ ਦਾ ਮੈਨੂੰ ਨਾਮ ਨਹੀਂ ਪਤਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਉਮੀਦ ਕਰਦੇ ਹਾਂ ਕਿ ਤੁਸੀਂ ਇੱਥੇ ਤੱਕ ਵੀਡੀਓ ਦੇਖੀ ਆ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਓਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਪਾਂ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਅਗਲੇ ਟਾਈਮ ਵਿੱਚ ਆਪਾਂ ਜਿਹੜੀ ਛੱਤ ਤੇ ਗਾਰਡਨਿੰਗ ਆ, ਉਹ ਵੀ ਸਟਾਰਟ ਕਰਨ ਜਾ ਰਹੇ ਹਾਂ। ਤੇ ਤੁਸੀਂ ਵੀ ਮੇਰੇ ਨਾਲ ਨਾਲ ਜਿਹੜੇ ਛੱਤ ਤੇ ਪਲਾਂਟ ਆ, ਜਿਹੜੇ ਫਰੂਟ ਪਲਾਂਟ ਲਗਾਉਣ ਦੇ ਚਾਹਵਾਨ ਨੇ ਮੇਰੀਆਂ ਭੈਣਾਂ, ਉਹ ਜ਼ਰੂਰ ਨਾਲ ਸਟਾਰਟ ਕਰਿਓ। ਜਦੋਂ ਹੀ ਬਰਸਾਤ ਦਾ ਮੌਸਮ ਸ਼ੁਰੂ ਹੁੰਦਾ ਤੇ ਫਿਰ ਆਪਾਂ ਜਿਹੜੀ ਛੱਤ ਤੇ ਗਾਰਡਨਿੰਗ ਆ, ਉਹ ਸਟਾਰਟ ਕਰਨੀ ਆ, ਤੇ ਤੁਸੀਂ ਵੀ ਮੇਰੇ ਨਾਲ ਨਾਲ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।